ਸਾਡੀ ਜ਼ਿੰਮੇਵਾਰੀਆਂ ਕੁਛ ਦੇਸ਼ ਦੇ ਪ੍ਰਤੀ, ਕੁਛ ਸਮਾਜ ਦੇ ਪ੍ਰਤੀ, ਕੁਛ ਬੱਚਿਆਂ ਦੇ ਪ੍ਰਤੀ, ਕੁਛ ਮਾਤਾ ਪਿਤਾ ਦੇ ਪ੍ਰਤੀ, ਕੁਛ ਸੰਗਤ ਦੇ ਪ੍ਰਤੀ, ਕੁਛ ਗੁਰੂ ਦੇ ਪ੍ਰਤੀ, ਉਹ ਜ਼ਿੰਮੇਵਾਰੀਆਂ ਨਿਭਾਉਣਾ। ਜਿਹੜਾ ਪੂਰੀ ਤਰ੍ਹਾਂ ਵੀ ਸੰਨਿਆਸੀ ਹੋਣਾ, ਉਹ ਸੰਨਿਆਸੀ ਨਹੀਂ, ਉਹ ਭਗੌੜਾ। ਆਪਣੀ ਜ਼ਿੰਮੇਵਾਰੀ ਤੋਂ ਭੱਜਣਾ, ਉਹਨੂੰ ਭਗੌੜਾ ਕਿਹਾ ਜਾਂਦਾ, ਨਾ ਕਿ ਉਹਨੂੰ ਸੰਨਿਆਸੀ ਕਿਹਾ ਜਾਂਦਾ। ਜਿਹੜੀ ਸੰਗਤ ਦੇ ਪ੍ਰਤੀ ਜ਼ਿੰਮੇਵਾਰੀ ਉਹ ਵੀ ਨਿਭਾਓ, ਜਿਹੜੇ ਗੁਰੂ ਦੇ ਪ੍ਰਤੀ ਜ਼ਿੰਮੇਵਾਰੀ ਉਹ ਵੀ ਨਿਭਾਓ, ਜਿਹੜੀ ਦੇਸ਼ ਦੇ ਪ੍ਰਤੀ ਜ਼ਿੰਮੇਵਾਰੀ ਉਹ ਵੀ ਨਿਭਾਓ। ਜ਼ਿੰਮੇਵਾਰੀ ਨੂੰ ਨਿਭਾਉਣਾ ਹੀ ਸਨਿਆਸ ਕਿਹਾ ਜਾਂਦਾ ਹੈ, ਜ਼ਿੰਮੇਵਾਰੀ ਨੂੰ ਨਿਭਾਉਣਾ ਹੀ ਧਰਮ ਕਿਹਾ ਜਾਂਦਾ। ਸੋ ਭਗੌੜੇ ਨਹੀਂ ਬਣਨਾ, ਜਿੱਥੇ ਤੋਂ ਤੁਹਾਡਾ ਫਰਜ਼ ਬਣਦਾ ਉਹ ਕਰੋ। ਅਸੀਂ ਸਿਰਫ ਭਗੌੜੇ ਹੋ ਜਾਈਏ ਕਿ ਨਹੀਂ ਜੀ, ਸਾਡੇ ਤੇ ਸਿਮਰਨ ਦਾ ਟਾਈਮ ਹੈ, ਸਾਡੀ ਭਗਤੀ ਦਾ ਟਾਈਮ ਹੈ, ਸਾਡੇ ਧਿਆਨ ਦਾ ਟਾਈਮ ਹੈ, ਪਰ ਧਿਆਨ ਤੇ ਲੱਗਿਆ ਹੀ ਨਹੀਂ, ਧਿਆਨ ਤੇ ਲਗਾਇਆ ਹੀ ਨਹੀਂ। ਸਿਰਫ ਭਗੌੜੇ ਬਣਨਾ, ਜ਼ਿੰਮੇਵਾਰੀਆਂ ਤੋਂ ਭੱਜਣਾ, ਇਸ ਤਰ੍ਹਾਂ ਦਾ ਸਨਿਆਸ ਨਹੀਂ। ਗੁਰੂ ਪੀਰਾਂ ਨੇ ਕਿਹਾ ਵੀ ਗ੍ਰਹਿਸਤੀ 'ਚ ਰਹਿ ਕੇ, ਸਾਰਿਆਂ ਵਿੱਚ ਰਹਿ ਕੇ ਨਾਮ ਜਪਣਾ, ਸਾਰੇ ਕੰਮ ਕਰਨੇ ਆ।